ਦੇਖੋ, ਦੇਸ਼ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਜਿਹੜੇ ਹੈ, ਇਹ ਬੜੇ ਉਤਸ਼ਾਹ 'ਚ ਹੈ। ਹਰ ਇੱਕ ਦੇ ਮਨ ਵਿੱਚ ਇੱਕ ਚਿੰਤਾ ਵੀ ਹੈ ਕਿ ਜੇ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਬੇਇਨਸਾਫੀਆਂ ਕੀਤੀਆਂ, ਖਾਸ ਕਰਕੇ ਪੰਜਾਬ ਦੇ ਹਿੱਤਾਂ ਨਾਲ, ਪੰਥ ਦੇ ਹਿੱਤਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਸੁਚੇਤ ਹੋ ਕੇ ਅਸੀਂ ਵੋਟ ਪਾਵਾਂਗੇ ਤੇ ਪਾਵਾਂਗੇ ਵੀ ਪਾਰਟੀ ਵੇਖ ਕੇ, ਪਾਰਟੀਆਂ ਤੇ ਉਮੀਦਵਾਰਾਂ ਨੂੰ ਦੇਖ ਕੇ ਜੋ ਵੋਟ ਪਾਵਾਂਗੇ ਤੇ ਫੈਸਲਾ ਜਿਹੜਾ ਉਹ ਸਹੀ ਹੋਏਗਾ। ਦੁਆਬੇ ਦੀ ਧਰਤੀ ਦੇ ਲੋਕ ਬੜੇ ਸਿਆਣੇ ਤੇ ਸੂਝਵਾਨ ਹੈ, ਪੜ੍ਹੇ ਲਿਖੇ ਵੀ ਹੈ ਤੇ ਵਰਲਡ ਵਿੱਚ ਖਿਲਰੇ ਹੋਏ ਹੈ ਤੇ ਸਾਰੇ ਦੇਸ਼ ਤੋਂ ਬਾਹਰ ਵੀ ਜੋ ਲੋਕਾਂ ਦੀ ਸੋਚ ਹੈ, ਉਹਦੀ ਸੋਚ ਹੈ ਡਿਵੈਲਪਮੈਂਟ, ਭਾਈਚਾਰਕ ਸਾਂਝ, ਅਮਨ, ਸ਼ਾਂਤੀ, ਲਾਅ ਐਂਡ ਆਰਡਰ, ਸਭੇ ਸਾਂਝੀਵਾਲਤਾ ਦਾ ਉਪਦੇਸ਼, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੀ ਗੱਲ ਜਾਂ ਸਰਬੱਤ ਦੇ ਭਲੇ ਦੀ ਗੱਲ। ਫਿਰਕਾ ਪ੍ਰਸਤੀ ਪਸੰਦ ਨਹੀਂ ਕਰਦੇ। ਧਰਮਾਂ ਵਿੱਚ ਵੰਡੀਆਂ ਪਾ ਕੇ ਇਹ ਜਿਊਣਾ ਨਹੀਂ ਚਾਹੁੰਦੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਭ ਧਰਮਾਂ ਦਾ ਸਨਮਾਨ ਕੀਤਾ ਤੇ ਹਮੇਸ਼ਾ ਇੱਕ ਇਹ ਸੋਚਦੇ ਹੈ ਕਿ ਅਸੀਂ ਉਸ ਪਾਰਟੀ ਨੂੰ ਅਪਣਾਉਣਾ ਹੈ ਜਿਹੜੀ ਪਾਰਟੀ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਉਹ ਹੈ ਕੇਵਲ ਸ਼੍ਰੋਮਣੀ ਅਕਾਲੀ ਦਲ। ਬਾਕੀ ਪਾਰਟੀਆਂ ਤੇ ਕੋਈ ਘਰ 'ਚ ਬਣੀ ਹੈ, ਕੋਈ ਰਾਤੋਂ ਰਾਤ ਬਣੀ ਹੈ, ਕੋਈ ਸੋਸ਼ਲ ਮੀਡੀਆ 'ਚ ਬਣੀ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਾਡੇ ਬਜ਼ੁਰਗਾਂ ਦੇ ਸੀਨੇ ਦੀ ਮਿੱਝ ਦੇ ਖੁਰਾਕ ਨਾਲ ਪਲੀ ਹੋਈ ਪਾਰਟੀ ਹੈ, ਖੂਨ ਦੇ ਨਾਲ ਸਿੰਜੀ ਹੋਈ ਪਾਰਟੀ ਹੈ। ਇਸ ਕਰਕੇ ਇਹ ਪਾਰਟੀ ਨੂੰ ਕਦੇ ਆਂਚ ਨਹੀਂ ਆ ਸਕਦੀ। ਠੀਕ ਹੈ, ਕੁਝ ਸਮੇਂ ਪਹਿਲਾਂ ਝੂਠੇ ਪ੍ਰਚਾਰ ਤਹਿਤ ਜਾਂ ਬਹੁਤ ਹੀ ਗੁੰਮਰਾਹਕੁਨ ਪ੍ਰਚਾਰ ਜਿਹੜਾ ਹੋਇਆ, ਲੋਕੀ ਥੋੜਾ ਜਿਹਾ ਇਹਨਾਂ ਤੇ ਵਿਸ਼ਵਾਸ ਕਰ ਗਏ। ਵਿਸ਼ਵਾਸ ਕਰਕੇ ਉਹਨੇ ਸੋਚਿਆ ਵੀ ਦੇਖੋ ਨਵੇਂ ਕੀ ਆ ਕੇ ਕੋਈ ਜਾਦੂਈ ਛੜੀ ਲਾਉਂਦੇ ਆ, ਲੇਕਿਨ ਪੰਜਾਬ ਅੱਜ ਫਿਰ ਤਬਾਹ ਹੋਣ ਤੇ ਆ ਗਿਆ, ਲਾਅ ਐਂਡ ਆਰਡਰ ਦੇ ਪੱਖ ਤੋਂ, ਕਰਪਸ਼ਨ ਦੇ ਪੱਖ ਤੋਂ, ਭ੍ਰਿਸ਼ਟਾਚਾਰੀ ਦੇ ਉੱਤੋਂ, ਜਾਂ ਅੱਜ ਨਸ਼ਿਆਂ ਦਾ ਦੌਰ ਜਿਹੜਾ ਹੈ, ਘਰ ਘਰ ਵਿੱਚ ਨਸ਼ੇ ਸਪਲਾਈ ਕੀਤੇ ਜਾ ਰਹੇ ਹੈ। ਈਵਨ ਔਰਤਾਂ ਵੀ ਜਿਹੜੀਆਂ ਅੱਜ ਨਸ਼ੇ 'ਚ ਫਸਦੀਆਂ ਜਾ ਰਹੀਆਂ। ਔਰ ਲੰਮਾ ਪਿੰਡ ਇੱਕ ਐਗਜ਼ਾਮਪਲ ਹੈ ਕਿ ਠੇਕਾ ਖੋਲ ਦਿੱਤਾ ਇਹਨਾਂ ਨੇ, ਸ਼ਰਾਬ ਦਾ ਠੇਕਾ ਖੋਲਤਾ ਤੇ ਸਾਡੇ ਸ਼ਹਿਰੀਆਂ ਨੇ ਬੰਦ ਕਰਵਾਇਆ ਕਿ ਔਰਤਾਂ ਵਾਸਤੇ ਠੇਕਾ। ਬੜੀ ਹੈਰਾਨੀ ਦੀ ਗੱਲ ਹੈ ਕਿ ਆਹ ਸੋਚ ਇਹਨਾਂ ਲੋਕਾਂ ਦੀ। ਸੋ ਅੱਜ ਦੇਸ਼ ਦੀ ਸਰਕਾਰ ਬਣਾਉਣੀ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਹਨ ਜਿਹੜੇ ਦੇਸ਼ ਤੋਂ ਪੂਰੇ ਕਰਾਉਣੇ, ਦੇਸ਼ ਦੀ ਸਰਕਾਰ ਤੋਂ, ਭਾਵੇਂ ਉਹ ਬੇਰੁਜ਼ਗਾਰੀ ਦਾ ਮੁੱਦਾ, ਭਾਵੇਂ ਉਹ ਸਾਡੇ ਪਾਣੀਆਂ ਦਾ ਮੁੱਦਾ, ਭਾਵੇਂ ਸਾਡੀਆਂ ਸਿੱਖ ਪੰਥ ਦੀਆਂ ਮਹਾਨ ਜੋ ਸੰਸਥਾਵਾਂ ਹਨ ਉਹਨਾਂ ਦਾ ਮੁੱਦਾ, ਸਾਡੇ ਗੁਰਧਾਮ ਜਿਹੜੇ ਸਾਡੇ ਅੱਜ ਭਾਰਤੀ ਜਨਤਾ ਪਾਰਟੀ ਨੇ ਕਬਜ਼ੇ 'ਚ ਕਰ ਲਏ ਹੈ, ਉਹਨਾਂ ਨੂੰ ਆਜ਼ਾਦ ਕਰਾਉਣ ਦਾ ਮੁੱਦਾ, ਜਾਂ ਸਾਡੇ ਨੌਜਵਾਨ ਜਿਹੜੇ ਬੰਦੀ ਕੀਤੇ ਹੋਏ ਹੈ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਛੁਟਕਾਰਾ ਦਿਵਾਉਣ ਦਾ ਮੁੱਦਾ, ਰਿਹਾ ਕਰਾਉਣ ਦਾ। ਦੁੱਖ ਦੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਨੇ 550 ਸਾਲਾਂ ਦੇ ਉੱਤੇ ਆ ਕੇ ਐਲਾਨ ਕੀਤਾ ਸੀਗਾ ਕਿ ਇਹ ਜਿਹੜਾ ਸਾਰੇ ਰਿਹਾ ਕੀਤੇ ਜਾਣਗੇ, ਪਰ ਉਹਨੇ ਗੁਰੂ ਨਾਲ ਵੀ ਅੱਜ ਝੂਠ ਬੋਲ ਕੇ ਗੁਰੂ ਦਾ ਸਥਾਨ ਦਾ ਅਪਮਾਨ ਕੀਤਾ। ਇਸ ਕਰਕੇ ਲੋਕੀ ਬਰਦਾਸ਼ਤ ਨਹੀਂ ਕਰਦੇ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਜਲੰਧਰ ਦੇ ਵਿੱਚ, ਹਲਕਾ ਲੋਕ ਸਭਾ ਜਲੰਧਰ ਦਾ, ਲੋਕ ਇਹ ਮਨ ਬਣਾਈ ਬੈਠੇ ਹੈ ਕਿ ਅਸੀਂ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਵੋਟਾਂ ਪਾ ਕੇ ਚੋਣ ਨਿਸ਼ਾਨ ਤੱਕੜੀ ਤੇ ਜੋ ਪੰਜਾਬ ਦਾ ਵਿਕਾਸ, ਜੋ ਦੇਸ਼ ਦੀਆਂ ਕੁਰਬਾਨੀਆਂ ਸਾਡੀ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਉਹਦਾ ਸਨਮਾਨ ਕਰਾਂਗੇ।